ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਛੋਟੇ ਵੀਰ ਰਾਜਵੀਰ ਜਵੰਦਾ ਜੀ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ, ਉਹਦੇ ਅੰਗ ਸੰਗ ਸਹਾਈ ਹੋਵੋ ਔਰ ਉਹਨੂੰ ਜਲਦੀ ਜਲਦੀ ਤੁਸੀਂ ਸਿਹਤਯਾਬ ਕਰੋ, ਤੰਦਰੁਸਤ ਕਰੋ, ਰਾਜੀ ਖੁਸ਼ੀ ਠੀਕ ਠਾਕ ਹੋ ਕੇ ਆਪਣੇ ਮਾਂ, ਆਪਣੇ ਪਰਿਵਾਰ, ਆਪਣੇ ਬੱਚਿਆਂ ਦੇ ਵਿੱਚ ਮੇਰਾ ਵੀਰ ਜਾਵੇ ਜਲਦੀ ਜਲਦੀ ਠੀਕ ਹੋ ਕੇ। ਸੋ ਮੇਰੇ ਭੈ ਵੱਡੀ ਭੈਣ ਵੱਲੋਂ ਦਿਲੋਂ ਦੁਆਵਾਂ ਉਸ ਬੱਚੇ ਨੂੰ, ਮੇਰੇ ਬੱਚਿਆਂ ਵਰਗਾ ਆ ਔਰ ਮੇਰਾ ਛੋਟਾ ਵੀਰ ਵੀ ਆ। ਸੋ ਮੈਂ ਦਿਲੋਂ ਦੁਆ ਕਰਦੀ ਹਾਂ, ਦਿਲੋਂ ਅਰਦਾਸ ਕਰਦੀ ਹਾਂ ਬਾਬਾ ਨਾਨਕ ਜੀ ਦੇ ਚਰਨਾਂ ਦੇ ਵਿੱਚ ਕਿ ਉਹਨੂੰ ਜਲਦੀ ਜਲਦੀ ਠੀਕ ਕਰੋ, ਉਹਨੂੰ ਤੰਦਰੁਸਤੀ ਬਖਸ਼ੋ। ਬਹੁਤ ਹੀ ਮਨ ਦੁਖੀ ਆ, ਬਹੁਤ ਜ਼ਿਆਦਾ ਮਨ ਦੁਖੀ ਆ। ਹਰ ਵਕਤ ਜਦੋਂ ਨਿਊਜ਼ ਦੇਖਣ ਨੂੰ ਦਿਲ ਨਹੀਂ ਕਰਦਾ ਹੈਗਾ, ਇੰਨਾ ਕੁ ਮਨ ਭਰ ਆਉਂਦਾ ਹੈਗਾ ਆ ਵੀ ਬਹੁਤ ਜ਼ਿਆਦਾ। ਸੋ ਇਹੀ ਆ, ਸਾਰੀ ਦੁਨੀਆ ਜਿੱਥੇ ਮੇਰੇ ਵੀਰ ਦੇ ਨਾਲ ਖੜੀ ਆ, ਘਰ ਘਰ ਗੁਰਦੁਆਰਿਆਂ 'ਚ ਗੁਰੂ ਸਾਹਿਬ ਜੀ ਤੁਹਾਡੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਜਾ ਰਹੀ ਆ, ਹੈਂ ਉਸ ਅਰਦਾਸ ਨੂੰ ਤੁਸੀਂ ਨੇਪਰੇ ਚਾੜੋ, ਉਸ ਬੱਚੇ ਤੇ ਮਿਹਰ ਭਰਿਆ ਹੱਥ ਰੱਖੋ, ਮੇਰੇ ਵੀਰ ਤੇ, ਉਹਨੂੰ ਤੰਦਰੁਸਤੀ ਬਖਸ਼ੋ, ਜਲਦੀ ਜਲਦੀ ਗੁੱਡ ਨਿਊਜ਼ ਆਵੇ, ਉਹ ਠੀਕ ਹੋ ਗਿਆ, ਉਹਨੂੰ ਹੋਸ਼ ਆ ਗਿਆ, ਖੁਸ਼ਖਬਰੀ ਸੁਣੀ ਹੈ ਅਸੀਂ। ਬਸ ਮੈਂ ਦੁਬਾਰਾ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਆਪਣੀਆਂ ਸਟੇਜਾਂ ਤੇ ਉਹ ਆਪਣੇ ਅਖਾੜੇ ਜਿਸ ਤਰ੍ਹਾਂ ਕਿਲਕਾਰੀਆਂ ਮਾਰ ਮਾਰ ਕੇ ਗਾਉਂਦਾ ਆ, ਬਹੁਤ ਹੀ ਸੁਰੀਲਾ ਸਿੰਗਰ ਆ। ਸੋ ਇਦਾਂ ਦਾ ਸਿੰਗਰ ਬਾਰ-ਬਾਰ ਨਹੀਂ ਜੰਮਦੇ। ਉਹਨੂੰ ਰਾਜੀ ਖੁਸ਼ੀ ਜਲਦੀ ਜਲਦੀ ਠੀਕ ਕਰੋ, ਅਸੀਂ ਉਹਨੂੰ ਜਲਦੀ ਸਟੇਜਾਂ ਤੇ ਦੇਖਣਾ ਚਾਹੁੰਦੇ ਹਾਂ। ਸਾਰਿਆਂ ਜਾਣੇ ਸਾਡੇ ਕਲਾਕਾਰਾਂ ਵੱਲੋਂ, ਮੇਰੇ ਵੀਰਾਂ ਵੱਲੋਂ ਬਹੁਤ ਹੀ ਅਰਦਾਸਾਂ ਕੀਤੀਆਂ ਜਾ ਰਹੀਆਂ ਆ। ਆਲ ਵਰਲਡ ਦੇ ਵਿੱਚ ਪੰਜਾਬੀਆਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ। ਵਾਹਿਗੁਰੂ ਜੀ ਮਿਹਰ ਕਰੋ, ਮਿਹਰ ਕਰੋ ਮੇਰੇ ਵੀਰ ਤੇ, ਮਿਹਰ ਕਰੋ। ਧੰਨਵਾਦ।